ਅੱਜ ਪੂਰੇ ਜ਼ਿਲ੍ਹੇ ਭਰ ਦੇ ਪੱਤਰਕਾਰਾਂ ਵੱਲੋਂ ਇੱਕ ਇਹ ਮੀਟਿੰਗ ਕੀਤੀ ਗਈ ਹੈ ਔਰ ਖੁਸ਼ੀ ਦੀ ਗੱਲ ਇਹ ਹੈ ਕਿ ਸਰਵਰ ਖੁਈਆਂ ਤੋਂ ਲੈ ਕੇ ਜਲਾਲਾਬਾਦ ਤੱਕ ਮੰਡੀ ਲਾਧੂਕਾ ਮੰਡੀ ਕਬਾਇਆ ਮੰਡੀ ਅਰਨੀਵਾਲਾ ਪੱਲੂਆਣਾ ਅਬੌਰ ਫਾਜ਼ਲਕਾਦੇ ਲਗਭਗ 70 ਦੇ ਕਰੀਬ ਜਿਹੜੇ ਪੱਤਰਕਾਰ ਨੇ ਉਹ ਇੱਥੇ ਸ਼ਾਮਲ ਹੋ ਕੇ ਉਹਨਾਂ ਨੇ ਆਪਣੀ ਏਕਤਾ ਦਾ ਸਬੂਤ ਦਿੱਤਾ ਹੈ ਅੱਜ ਦੀ ਇਸ ਮੀਟਿੰਗ ਦੇ ਵਿੱਚ ਪੱਤਰਕਾਰਾਂ ਨੂੰ ਆ ਰਹੀਆਂ ਸਮੱਸਿਆਵਾਂ ਤੇ ਜਿਹੜੀ ਇਹ ਉਹ ਗੱਲਬਾਤ ਕੀਤੀ ਗਈ ਹੈ ਉਹ ਸਤਾਨਕ ਪੱਧਰ ਤੋਂ ਲੈ ਕੇ ਕਮਾਂਤਰੀ ਪੱਧਰ ਤੱਕ ਜਿਹੜਾ ਹੈਗਾ ਕਿ ਜਿਹੜੇ ਪੱਤਰਕਾਰ ਗਰਾਊਂਡ ਦੇ ਵਿੱਚ ਕੰਮ ਕਰਦੇ ਨੇ ਲੋਕ ਆਵਾਜ਼ ਨੂੰ ਬੁਲੰਦ ਕਰਦੇ ਨੇ ਉਹਨਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਈ ਧਮਕੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਈ ਤਰ੍ਹਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਇਸ ਤਰ੍ਹਾਂ ਦਾ ਸਮੱਸਿਆਵਾਂ ਔਰ ਪੱਤਰਕਾਰਾਂ ਨੇ ਇੱਕ ਜੁਟਤਾ ਦਿਖਾਉਂਦਿਆ ਕਿ ਆਏ ਕਿ ਕਿਸੇ ਵੀ ਪੱਤਰਕਾਰ ਨਾਲ ਜੇਕਰ ਵਧਿੱਕੀ ਹੋਏਗੀ ਤਾ ਉਹ ਇੱਕ ਮੁੱਠ ਹੋ ਕੇ ਉਹਦਾ ਸਾਹਮਣਾ ਕਰਨਗੇ ਔਰ ਕਿਸੇ ਵੀ ਪੱਤਰਕਾਰ ਤੇ ਨਜਾਇਜ਼ ਤੌਰ ਤੇ ਵਦੀਕੀ ਸੈਨ ਨਹੀਂ ਕਰਨਗੇ ਔਰ ਇਸ ਤੋਂ ਇਲਾਵਾ ਇੱਕ ਜਿਹੜਾ ਅਹਿਮ ਮੁੱਦਾ ਸੀ ਕਿ ਜ਼ਿਲ੍ਹਾ ਫਾਜ਼ਿਲਕਾ ਦੀ ਜਿਹੜੇ ਡਿਪਟੀ ਕਮਿਸ਼ਨਰ ਹੈ ਮੈਡਮ ਅਮਰਪ੍ਰੀਤ ਕੌਰ ਸੰਧੂ ਜਿਹੜੀ ਹੈ ਉਹਨਾਂ ਦਾ ਜਿਹੜਾ ਵਿਹਾਰ ਹੈ ਉਹ ਪੱਤਰਕਾਰਾਂ ਪ੍ਰਤੀ ਆਮ ਲੋਕਾਂ ਪ੍ਰਤੀ ਆਪਣੇ ਜ਼ਿਲ੍ਹੇ ਦੇ ਜਿਹੜੀ ਜਨਤਾ ਪ੍ਰਤੀ ਉਹ ਅੜੀਅਲ ਹੈ ਉਹਦਾ ਅੜੀਅਲ ਰਵਈਏ ਕਰਕੇ ਉਹ ਆਮ ਲੋਕਾਂ ਦੀ ਗੱਲ ਦੂਰ ਦੀ ਹੈ ਉਹ ਆਪਣੇ ਦਫ਼ਤਰ ਦੇ ਵਿੱਚ ਪੱਤਰਕਾਰਾਂ ਨੂੰ ਵੀ ਐਂਟਰ ਨਹੀਂ ਹੋਣ ਦਿੰਦੀ ਇਸ ਕਰਕੇ ਕਿ ਪੱਤਰਕਾਰਾਂ ਨੇ ਸਟੈਂਡ ਲਿਆ ਹੈ ਕਿ ਆਉਣ ਵਾਲੇ ਹਫ਼ਤੇ ਦੇ ਵਿੱਚ ਸਾਡੇ ਪੰਜਾਬ ਦੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਆ ਰਹੇ ਨੇ ਔਰ ਡੀਸੀ ਦੇ ਖਿਲਾਫ ਵਿਰੋਧ ਦਰਜ ਕਰਾਇਆ ਜਾਵੇਗਾ ਕਿਉਂਕਿ ਪੰਜਾਬ ਦੀ ਸਰਕਾਰ ਨੇ ਲੋਕਾਂ ਨੂੰ ਸਹੂਲਤਾ ਦੇਣ ਵਾਸਤੇ ਪੰਜਾਬ ਦੀ ਸਰਕਾਰ ਨੇ ਲੋਕਾਂ ਦੇ ਮਸਲੇ ਹੱਲ ਕਰਨ ਵਾਸਤੇ ਜਿਹੜਾ ਉਹਨਾਂ ਨੂੰ ਜੇਕਰ ਡਿਪਟੀ ਕਮਿਸ਼ਨਰ ਲਾਇਆ ਹੈ ਤਾਂ ਫਿਰ ਉਹ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨ ਦੀ ਬਜਾਏ ਉਲਟਾ ਜਿਹੜਾ ਹੈਗਾ ਉਹ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ ਉਹ ਲੋਕਾਂ ਨੂੰ ਕਈ ਤਰ੍ਹਾਂ ਦੇ ਜਿਹੜਾ ਹੈਗਾ ਉਹ ਸਮੱਸਿਆਵਾਂ ਦੇ ਵਿੱਚ ਖੁਦ ਪਾ ਰਹੀ ਹੈ ਇਸ ਕਰਕੇ ਪੱਤਰਕਾਰਾਂ ਨੇ ਇੱਕ ਸਾਂਝਾ ਸਰਬਸੰਤੀ ਦੇ ਨਾਲ ਫੈਸਲਾ ਕੀਤਾ ਹੈ ਜ਼ਿਲ੍ਹਾ ਫਾਜ਼ਿਲਕਾ ਦੇ ਪੂਰੇ ਸਮੁੱਚੇ ਪੱਤਰਕਾਰਾਂ ਨੇ ਕਿ ਅਸੀਂ ਜਿਹੜਾ ਆਪਣਾ ਵਿਰੋਧ ਅਸੀਂ ਸੀਐਮ ਸਾਹਿਬ ਦਾ ਬਿਲਕੁਲ ਵਿਰੋਧ ਨਹੀਂ ਕਰਾਂਗੇ ਪਰ ਆਪਣਾ ਪੱਤਰਕਾਰਾਂ ਦਾ ਡੀਸੀ ਦੇ ਅੜੀਆਲ ਰਵਈਏ ਦਾ ਜਿਹੜਾ ਵਿਰੋਧ ਹੈ ਉਹ ਸੀਐਮ ਸਾਹਿਬ ਕੋਲ ਅਸੀਂ ਦਰਜ ਕਰਾਵਾਂਗੇ ਅਸੀਂ ਇਹ ਵੀ ਨੋਟਿਸ ਵਿੱਚ ਲਿਆਵਾਂਗੇ ਕਿ ਜਿਹੜੇ ਸਾਡੇ ਜ਼ਿਲ੍ਹਾ ਫਾਜ਼ਲਕਾ ਨਾਲ ਸੰਬੰਧਿਤ ਹਲਕੇ ਦੇ ਵਿਧਾਇਕ ਨੇ ਉਹ ਇਸ ਦਾ ਨੋਟਿਸ ਲੈਣ ਜੇਕਰ ਭਵਿਕ ਵਿੱਚ ਇਸ ਗੱਲ ਦਾ ਨੋਟਿਸ ਨਹੀਂ ਲੈਣਗੇ ਤਾਂ ਸਮੂਹ ਪੱਤਰਕਾਰ ਭਾਈਚਾਰਾ ਉਹਨਾਂ ਪ੍ਰਤੀ ਵੀ ਆਪਣੀ ਨਵੀਂ ਰਣਨੀਤੀ ਤਿਆਰ ਕਰਨ ਲਈ ਮਜਬੂਰ ਹੋਵੇਗਾ ਇਸ ਲਈ ਸੀਐਮ ਸਾਹਿਬ ਮੰਡੀ ਅਰਨੀ ਵਾਲਾ ਦੇ ਵਿੱਚ ਜ਼ਿਲ੍ਹਾ ਫਾਜ਼ਲਕਾ ਦੇ ਵਿੱਚ ਜਿੱਥੇ ਵੀ ਆਉਣਗੇ ਡੀਸੀ ਮੈਡਮ ਦਾ ਜਿਹੜਾ ਅੜੀਆਲ ਰਵਈਆ ਹੈ ਉਸ ਅੜੀ ਵਾਲੇ ਰਵੱਈਏ ਨੂੰ ਠੀਕ ਕਰਨ ਵਾਸਤੇ ਅੜੀ ਵਾਲੇ ਰਵੱਈਏ ਨੂੰ ਜਿਹੜਾ ਹੈਗਾ ਕਿ ਉਹ ਲੋਕਾਂ ਨੂੰ ਸਹੀ ਪੇਸ਼ ਆਵੇ ਉਹਦੇ ਵਾਸਤੇ ਅੱਜ ਫੈਸਲਾ ਕੀਤਾ ਗਿਆ ਔਰ ਅੱਜ ਇੱਕ ਐ ਫੈਸਲਾ ਇਹ ਵੀ ਕੀਤਾ ਗਿਆ ਕਿ ਪੂਰੇ ਜ਼ਿਲ੍ਹਾ ਫਾਜ਼ਿਲਕਾ ਦੇ ਪੱਤਰਕਾਰਾਂ ਨੂੰ ਇੱਕ ਲੜੀ ਦੇ ਵਿੱਚ ਪਰੋਣ ਵਾਸਤੇ ਇੱਕ ਡਿਸਟ੍ਰੈਕਟ ਜਿਹੜਾ ਪੱਤਰਕਾਰ ਇਹ ਕਲੱਬ ਜਿਹੜਾ ਹੈਗਾ ਹੈ ਉਹ ਪ੍ਰੈਸ ਕਲੱਬ ਜਿਹੜਾ ਉਹਦਾ ਸੰਗਠਨ ਕੀਤਾ ਗਿਆ ਹੈ ਔਰ ਇਹ ਕਲੱਬ ਜਿਹੜਾ ਹੈ ਹਰ ਵਕਤ ਪੱਤਰਕਾਰਾਂ ਦੇ ਅੰਗ ਸੰਗ ਖੜਨ ਵਾਸਤੇ ਉਹਨਾਂ ਦੇ ਨਾਲ ਖੜੇਗਾ ਔਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਿਵਲ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਨੂੰ ਕਿ ਜੇਕਰ ਉਹ ਪੱਤਰਕਾਰਾਂ ਦੀ ਡਿਗਨਿਟੀ ਨੂੰ ਤਾਲ ਆਏਗਾ ਪੱਤਰਕਾਰਾਂ ਨੂੰ ਪੱਤਰਕਾਰ ਨਾ ਸਮਝੇਗਾ ਲੋਕਤੰਤਰ ਦਾ ਚੌਥਾ ਸਾਮਾ ਪੱਤਰਕਾਰ ਫਿਰ ਹੁਣ ਪੱਤਰਕਾਰ ਬਰਦਾਸ਼ਤ ਨਹੀਂ ਕਰਨਗੇ ਕਿਸੇ ਵੀ ਕੀਮਤ ਤੇ ਕਿ ਜਿਸ ਤਰ੍ਹਾਂ ਪਹਿਲਾਂ ਵੀ ਇੱਥੇ ਡਿਪਟੀ ਕਮਿਸ਼ਨਰ ਰਹਿ ਕੇ ਗਏ ਨੇ 2011 ਤੋਂ ਜ਼ਿਲ੍ਹਾ ਫਾਜ਼ਿਲਕਾ ਜਿਹੜਾ ਬਣਿਆ ਹੋਇਆ ਹੈ ਅੱਜ ਤੱਕ ਕਿਸੇ ਵੀ ਡੀਸੀ ਨਾਲ ਕਿਸੇ ਵੀ ਅਫੀਸਰ ਦੇ ਨਾਲ ਇਸ ਤਰ੍ਹਾਂ ਦਾ ਜਿਹੜਾ ਵਿਹਾਰ ਹੈ ਉਹ ਪੱਤਰਕਾਰਾਂ ਨੂੰ ਸਾਹਮਣਾ ਨਹੀਂ ਕਰਨਾ ਪਿਆ ਪਰ ਇਹ ਪਹਿਲੀ ਮੈਡਮ ਸਾਹਿਬ ਹੈ ਕਿ ਜਿਹੜੀ ਪੱਤਰਕਾਰਾਂ ਨੂੰ ਗਲਤ ਪੇਸ਼ ਆ ਰਹੀ ਹੈ ਇਸ ਦੇ ਨਤੀਜੇ ਵੀ ਇਹਨੂੰ ਜਿਹੜੇ ਭਵਿੱਖ ਦੇ ਵਿੱਚ ਉਹ ਮਾੜੇ ਪਹੁੰਚਦੇ ਪੈਣਗੇ ਇਹਦੇ ਜਿਹੜੇ ਅਰ ਦਫਤਰ ਦੇ ਵਿੱਚ ਜਿਸ ਤਰ੍ਹਾਂ ਦਾ ਜਿਹੜਾ ਕੁਝ ਚੱਲ ਰਿਹਾ ਸਾਰਾ ਚੋਰ ਬਜਾਰੀ ਚੱਲ ਰਹੀ ਹੈ ਰਿਸ਼ਤ ਖੋਰੀ ਚੱਲ ਰਹੀ ਹੈ ਉਹਨੂੰ ਵੱਡੇ ਪੱਧਰ ਤੇ ਪਹਿਲਾਂ ਵੀ ਪਤਾ ਦੀ ਮੀਟਿੰਗ ਹੋਈ ਸੀਗੀ ਬਹੁਤ ਸਾਰੇ ਇਸ਼ੂ ਸੀਗੇ ਸਭ ਵੱਡੇ ਇਸ਼ੂ ਸੀਗੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਤੇ ਪੁਲਿਸ ਅਧਿਕਾਰੀ ਨੇ ਇਹਨਾਂ ਤੋਂ ਬਹੁਤ ਸਮੱਸਿਆਵਾਂ ਆ ਰਹੀਆਂ ਸੀ ਅੱਜ ਕੱਲ ਸੋਸ਼ਲ ਮੀਡੀਆ ਦਾ ਬੋਲਬਾਲ ਹੈ ਅਖਬਾਰ ਵਾਲੇ ਵੀ ਹੈ ਮੰਨ ਲਓ ਪ੍ਰਿੰਟ ਮੀਡੀਆ ਵੀ ਹੈ ਅਗਰ ਕੋਈ ਖਬਰ ਲਗਾਉਂਦੇ ਹੈ ਤਾਂ ਇਹਨਾਂ ਦੀ ਕੋਸ਼ਿਸ਼ੀ ਹੁੰਦੀ ਵੀ ਸਰਕਾਰ ਦੇ ਅੰਟੀ ਕੋਈ ਖਬਰ ਨਾ ਲੱਗੇ ਕਿਸੇ ਵੀ ਤਰ੍ਹਾਂ ਨਾਲ ਇਹ ਫਿਰ ਪ੍ਰੈਸ਼ਰ ਪਾਉਂਦੇ ਆ ਵੀ ਇਹ ਖਬਰ ਨੂੰ ਡਿਲੀਟ ਕਰੋ ਇਹ ਖਬਰ ਲਗਾਓ ਇਹਨਾ ਅਗਰ ਲੱਗ ਦੇ ਤਾਂ ਫਿਰ ਬਾਏ ਦਬਾਅ ਪਾਇਆ ਜਾਂਦਾ ਵੀ ਅੱਗੇ ਤੁਸੀਂ ਨਹੀਂ ਲਗਾਓਗੇ ਇਹ ਸਾਰੀਆਂ ਗੱਲਾਂ ਸੀ ਬਹੁਤ ਟਾਈਮ ਤੋਂ ਡਿਸਕਸ ਹੋ ਰਹੀਆਂ ਸੀਗੀਆਂ ਇਹ ਗੱਲਾਂ ਦਾ ਇਹ ਸੋਲਵ ਕਰਨ ਵਾਸਤੇ ਅੱਜ ਮੀਟਿੰਗ ਹੋਈ ਹੈ ਤੇ ਆਸ਼ਵਾਸ਼ਣ ਦਿੱਤਾ ਗਿਆ ਸਾਰੇ ਪੱਤਰਕਾਰਾਂ ਨੂੰ ਵੀ ਨੈਕਸਟ ਟਾਈਮ ਅਫਸਰਾਂ ਨੂੰ ਮਿਲਾਂਗੇ ਜ਼ਿਲ੍ਹੇ ਪੱਧਰ ਦੇ ਅਗਰ ਕੋਈ ਵੀ ਛੋਟਾ ਅਧਿਕਾਰੀ ਐਸਐਚਓ ਹੈ ਡੀਐਸਪੀ ਹੈ ਐਸਡੀਐਮ ਹੈ ਅਗਰ ਕਿਸੇ ਪੱਤਰਕਾਰ ਨੂੰ ਦਬੰਦਾ ਭਾਵੇਂ ਉਹ ਲੀਡਰ ਹੀ ਹੈ ਕਿਸੇ ਵੀ ਪਾਰਟੀ ਤੋਂ ਲੀਡਰ ਹੈ ਪਿੰਡਾਂ 'ਚ ਕਵਰੇਜ ਕਰਨ ਜਾਣਦੇ ਆ ਵਿਕਾਸ ਵਾਸਤੇ ਕਰੋੜਾਂ ਰੁਪਏ ਫੰਡਾਂ ਦਾ ਦਾਅਵੇ ਕੀਤੇ ਜਾਂਦੇ ਆ ਪਰ ਧਰਤਲ ਤੇ ਕੁਝ ਨਹੀਂ ਹੁੰਦਾ ਉਹਨਾਂ ਦੀ ਜਦੋਂ ਵੀ ਬਣਾਣੇ ਆ ਵੀਡੀਓ ਬਣਾਣੇ ਆ ਜਾਂ ਉਹਨਾਂ ਦੀ ਆਪਾਂ ਖਬਰ ਛਾਪਦੇ ਆ ਪ੍ਰੈਸ਼ਰ ਪਾਇਆ ਜਾਂਦਾ ਬਹੁਤ ਜ਼ਿਆਦਾ ਵੀ ਇਹ ਖਬਰ ਨਾ ਛਾਪੋ ਐਸੇ ਵਾਸਤੇ ਵੀ ਕੋਈ ਵੀ ਲੀਡਰ ਕਿਸੇ ਨੂੰ ਤੰਗ ਕਰੂਗਾ ਪਰੇਸ਼ਾਨ ਕਰੂਗਾ ਤਾਂ ਉਹਦਾ ਡਟ ਕੇ ਵਿਰੋਧ ਕੀਤਾ ਜਾਊਗਾ ਤੇ ਉਹਦੀ ਆਵਾਜ਼ ਸੀਐਮ ਸਾਹਿਬ ਤੱਕ ਪਹੁੰਚਾਈ ਜਾਊਗੀ ਵੀ ਸਾਨੂੰ ਇਸ ਤਰ੍ਹਾਂ ਪਰੇਸ਼ਾਨ ਕੀਤਾ ਜਾਂਦਾ ਜੀ ਸਰਪਰ ਜਿਹੜੇ ਸੋਸ਼ਲ ਮੀਡੀਆ ਚਲਾਉਂਦੇ ਨੇ ਛੋਟੇ ਪਲੇਟਫਾਰਮ ਆਪਣੇ ادارے ਚਲਾ ਰਹੇ ਨੇ ਕਿ ਉਹਨਾਂ ਨੂੰ ਵੀ ਨਾਲੇ ਕਿਥੇ ਲੋਕ ਬਿਲਕੁਲ ਜੀ ਚਾਹੇ ਉਹ ਸੋਸ਼ਲ ਮੀਡੀਆ ਚਲਾ ਰਿਹਾ ਤੇ ਚਾਹੇ ਪ੍ਰਿੰਟ ਮੀਡੀਆ ਚਲਾ ਰਿਹਾ ਇਲੈਕਟ੍ਰੋਨਿਕ ਮੀਡੀਆ ਕਿਸ ਤਰ੍ਹਾਂ ਦਾ ਵੀ ਆ ਜੋ ਜੋ ਵੀ ਚਲਾ ਰਿਹਾ ਹਰੇਕ ਹੀ ਹੈ ਜਿਹੜਾ ਪੱਤਰਕਾਰ ਹੈ ਜਦੋਂ ਤਾਂ ਕੋਈ ਪ੍ਰੈਸ ਕਾਨਫਰੈਂਸ ਹੁੰਦੀ ਆ ਜਾਂ ਜਿਹੜੇ ਆ ਸਰਕਾਰੀ ਅਧਿਕਾਰੀ ਆ ਉਹਨਾਂ ਨੇ ਕੋਈ ਵੀ ਆਪਦੀ ਆ ਜਿਹੜੀ ਉਹ ਕੋਈ ਖਬਰ ਲਗਾਉਣੀ ਹੁੰਦੀ ਆ ਉਹ ਤਾਂ ਸੋਸ਼ਲ ਮੀਡੀਆ ਨੂੰ ਸੱਦ ਲੈਂਦੇ ਆ ਤੇ ਖਬਰਾਂ ਜਿਹੜੀ ਉਹ ਲਵਾਉਣ ਦੀ ਕੋਸ਼ਿਸ਼ ਕਰਦੇ ਆ ਜੇਕਰ ਉਸ ਟਾਈਮ ਉਹ ਪੱਤਰਕਾਰ ਹੈ ਤੇ ਫਿਰ ਜਦੋਂ ਕੋਈ ਵੀ ਕੰਮ ਪੈਂਦਾ ਤਾਂ ਫਿਰ ਉਦੋਂ ਵੀ ਉਹਨਾਂ ਨੂੰ ਬਾਈਟ ਦੇਣੀ ਵੀ ਆ ਉਹਨਾਂ ਦਾ ਉਹਨਾਂ ਦਾ ਹੱਕ ਬੰਦਾ ਕਿ ਉਹਨਾਂ ਨੂੰ ਬਾਈਟ ਦਿੱਤੀ ਜਾਏ ਫਿਰ ਉਦੋਂ ਵੀ ਉਹ ਪੱਤਰਕਾਰ ਆ ਜਾਂ ਤਾਂ ਫਿਰ ਡਿਸਟ੍ਰਿਕਟ ਲੈਵਲ ਦਾ ਇੱਕ ਮਤਾ ਪਾਸ ਕਰਕੇ ਦੱਸਣ ਕੌਣ ਪੱਤਰਕਾਰ ਆ ਤੇ ਕੌਣ ਪੱਤਰਕਾਰ ਨਹੀਂ ਪਰ ਐਵੇਂ ਨਹੀਂ ਚੱਲੂਗਾ ਤੇ ਜਦੋਂ ਤਾਂ ਉਹਨਾਂ ਨੂੰ ਜ਼ਰੂਰਤ ਆ ਤੇ ਉਦੋਂ ਤਾਂ ਸੋਸ਼ਲ ਮੀਡੀਆ ਵਾਲੇ ਪੱਤਰਕਾਰ ਆ ਤੇ ਜਦੋਂ ਉਹਨਾਂ ਦੀ ਜ਼ਰੂਰਤ ਖਤਮ ਹੋ ਗਈ ਆ ਯੂਸਥਰੋ ਜਿਹੜਾ ਹੋਊਗਾ ਉਹਦਾ ਇੱਕ ਅੱਜ ਡਿਸਟ੍ਰਿਕਟ ਲੈਵਲ ਦੀ ਆ ਇੱਕ ਡਿਸਟ੍ਰਿਕਟ ਪਧਰੀ ਆ ਜਿਹੜੀ ਉਹ ਇੱਕ ਸੰਸਥਾ ਜਿਹੜੀ ਉਹ ਬਣਾਈ ਗਈ ਆ ਪੱਤਰਕਾਰਾਂ ਦਾ ਸਾਂਝਾ ਜਿਹੜਾ ਇਕੱਠਾ ਉਸ ਦੇ ਸੰਬੰਧ ਦੇ ਵਿੱਚ ਸਾਰੇ ਜਗ੍ਹਾ ਤੋਂ ਜਿਹੜੇ ਪੱਤਰਕਾਰ ਹੈ ਜਿਹੜੇ ਉਹ ਲੈ ਗਏ ਆ ਪਰ ਉਸ ਦੇ ਹਸਾਬ ਮੁਤਾਬਕ ਜਦੋਂ ਕਿਸੇ ਵੀ ਪੱਤਰਕਾਰ ਨੂੰ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਊਗੀ ਤਾਂ ਉਹਦਾ ਪੂਰ ਜੋਰ ਆ ਜਿਹੜਾ ਵਿਰੋਧ ਕੀਤਾ ਜਾਵੇਗਾ